ਡਿਸਟ੍ਰਿਕਟ ਪਟਿਆਲਾ ਵੱਲੋਂ ਪਰਮ ਸਤਿਕਾਰਯੋਗ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਦਾ ਸਮਾਗਮ ਅਜਾਇਆ ਨਾ ਸਾਰੇ ਪਾਸੇ ਬੰਦ।
ਕਿੱਥੇ ਜਾ ਰਹੇ ਹੋ?
ਚਾਹ ਘੁੱਟ ਘੁੱਟ ਚਾਹ ਪੀ ਲਓ ਭਾਈ।
ਚਾਹ ਪੀ ਜਾਓ।
ਚਾਹ ਉਵੇਂ ਚਲੀ ਜਾਊਗੀ ਬੇਕਾਰ।
ਪ੍ਰੀਨਿਰਵਾਣ ਦਿਵਸ ਜਿਹੜਾ ਹੈ, ਉਹ ਬਹੁਤ ਹੀ ਸ਼ਿੱਦਤ ਤੇ ਸਤਿਕਾਰ ਨਾਲ ਮਨਾਇਆ ਜਾਂਦਾ।
ਤੁਸੀਂ ਪਹਿਲਾਂ ਤੁਸੀਂ ਪੀ ਲਓ ਜਾ ਕੇ।
ਅੱਜ ਦੇ ਦਿਨ ਇਹ ਮੰਗ ਕੀਤੀ ਜਾਂਦੀ ਹੈ, ਮੰਗ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਸਰਕਾਰੀ ਤੇ ਅਰਧ ਸਰਕਾਰੀ ਵਿਭਾਗਾਂ ਦੇ ਵਿੱਚ ਜਿੰਨੇ ਵੀ ਕੰਟਰੈਕਟ ਤੇ ਆਊਟਸੋਰਸ ਤੇ ਕੰਮ ਕਰਦੇ ਨੇ, ਪਾਰਟ ਟਾਈਮ ਕੰਮ ਕਰਦੇ ਨੇ, ਸਕੀਮਾਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੀ ਸਰਵਿਸ ਜਿਹੜੀ ਹੈ ਉਹ ਰੈਗੂਲਰਾਈਜ਼ ਕੀਤੀ ਜਾਵੇ। ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਤਾਜ਼ਾ ਫੈਸਲਾ ਆਇਆ ਹੈ, ਉਸ ਫੈਸਲੇ ਦੀ ਰੋਸ਼ਨੀ ਦੇ ਵਿੱਚ ਬਰਾਬਰ ਕੰਮ ਬਰਾਬਰ ਤਨਖਾਹ ਜਾਰੀ ਕੀਤੀ ਜਾਵੇ, ਲਾਗੂ ਕੀਤੀ ਜਾਵੇ। ਔਰ ਤਿੰਨ ਐਕਸ਼ਨ ਪ੍ਰੋਗਰਾਮ ਅਸੀਂ ਅੱਜ ਉਲੀਕੇ ਨੇ। ਪਹਿਲਾ ਇਹ ਵੀ 15 ਦਸੰਬਰ ਨੂੰ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੀ ਕੋਠੀ ਅੱਗੇ ਅਣਮਿੱਥੇ ਸਮੇਂ ਦਾ ਧਰਨਾ ਜਿਹੜਾ ਹੈ, ਉਹ ਐਂਟੀ ਲਾਰਵਾ ਦੇ ਸੰਬੰਧ ਵਿੱਚ, ਹੈਲਥ ਡਿਪਾਰਟਮੈਂਟ ਦੇ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧ ਵਿੱਚ, ਕੱਚੇ ਕਾਮਿਆਂ ਨੂੰ ਪੱਕਾ ਕਰਨ ਦੇ ਸੰਬੰਧ ਵਿੱਚ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। 2 ਤਰੀਕ ਨੂੰ ਅਸੀਂ ਪਸ਼ੂ ਪਾਲਣ ਵਿਭਾਗ ਦੇ ਡਿਪਟੀ ਡਾਇਰੈਕਟਰ ਦਫ਼ਤਰ ਅੱਗੇ ਬਾਅਦ ਦੁਪਹਿਰ 3 ਵਜੇ ਉਹਨਾਂ ਦੇ ਦਫ਼ਤਰ ਅੱਗੇ ਗੇਟ ਤੇ ਪ੍ਰੋਟੈਸਟ ਕਰਕੇ ਤੇ ਮੰਗ ਕਰ ਰਹੇ ਹਾਂ, ਮੰਤਰੀ ਤੋਂ ਮੰਗ ਕਰ ਰਹੇ ਹਾਂ, ਸੈਕਟਰੀ ਤੋਂ ਮੰਗ ਕਰ ਰਹੇ ਹਾਂ ਕਿ ਪਸ਼ੂ ਪਾਲਣ ਦੇ ਵਿੱਚ ਜਿੰਨੇ ਵੀ ਆਊਟਸੋਰਸ ਕਾਮੇ ਕੰਮ ਕਰਦੇ ਨੇ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਪਾਇਆ ਜਾਵੇ ਤੇ ਰੈਗੂਲਰ। ਤੀਜਾ ਸਾਡਾ ਐਕਸ਼ਨ ਪ੍ਰੋਗਰਾਮ ਹੈ 7 ਤਰੀਕ ਨੂੰ। 7 ਤਰੀਕ ਨੂੰ ਹੈਲਥ ਡਿਪਾਰਟਮੈਂਟ ਦੇ ਔਰ ਵਿਸ਼ੇਸ਼ ਤੌਰ ਤੇ ਮਾਤਾ ਕੌਸ਼ੱਲਿਆ ਦੇ ਜਿੰਨੇ ਵੀ ਸਾਡੇ ਕੰਟਰੈਕਟ ਤੇ ਆਊਟਸੋਰਸ ਤੇ ਕੰਮ ਕਰਦੇ ਨੇ, ਉਹਨਾਂ ਦੀਆਂ ਸੇਵਾਵਾਂ ਰੈਗੂਲਰ ਕਰਾਉਣ ਲਈ, ਉਹਨਾਂ ਨੂੰ ਘੱਟੋ ਘੱਟ ਉਜਰਤਾਂ ਜਾਰੀ ਕਰਾਉਣ ਲਈ, ਬਰਾਬਰ ਕੰਮ ਬਰਾਬਰ ਤਨਖਾਹ ਜਾਰੀ ਕਰਾਉਣ ਲਈ, ਸੁਪਰੀਮ ਕੋਰਟ ਦਾ ਫੈਸਲਾ ਲਾਗੂ ਕਰਾਉਣ ਲਈ 7 ਤਰੀਕ ਨੂੰ ਮਾਤਾ ਕੌਸ਼ੱਲਿਆ ਹਸਪਤਾਲ ਦੇ ਗੇਟ ਅੱਗੇ ਅਸੀਂ ਇੱਕ ਰੈਲੀ ਕਰਾਂਗੇ। ਉਹਦਾ ਟਾਈਮ ਹੈਗਾ ਦੁਪਹਿਰੇ 12 ਵਜੇ। ਅੱਜ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਅਸੀਂ ਇਹੀ ਅਪੀਲ ਕੀਤੀ ਹੈ, ਇਹੀ ਬੇਨਤੀ ਕੀਤੀ ਹੈ ਕਿ ਸਾਨੂੰ ਸਮਰੱਥ ਬਖਸ਼ੋ, ਸ਼ਕਤੀ ਬਖਸ਼ੋ।
ਜੋ ਤੁਸੀਂ ਸੁਨੇਹੇ ਦਿੱਤੇ ਨੇ, ਉਹਨਾਂ ਸੁਨੇਹਿਆਂ ਤੇ ਘੱਟੋ ਘੱਟ ਕਲਾਸ 4 ਮੁਲਾਜ਼ਮ, ਵਰਕਿੰਗ ਕਲਾਸ ਜਿਹੜੀ ਹੈ, ਉਹ ਪੂਰੀ ਜ਼ਿੰਮੇਵਾਰੀ ਦੇ ਨਾਲ ਖਰਾ ਉਤਰੇ ਤੇ ਸੰਘਰਸ਼ਾਂ ਦੇ ਵਿੱਚ ਮੋਹਰੀ ਰੋਲ ਅਦਾ ਕਰੇ। ਅਸੀਂ ਮਾਨਯੋਗ ਮੁੱਖ ਮੰਤਰੀ ਨੂੰ ਵੀ ਅਪੀਲ ਕਰਦੇ ਹਾਂ ਕਿ ਮੁਲਾਜ਼ਮਾਂ ਦੀਆਂ ਪੈਨਸ਼ਨ ਦੀਆਂ ਜਿਹੜੀਆਂ ਮੰਗਾਂ ਨੇ, ਕੱਚੇ ਕਾਮੇ ਦੀਆਂ ਜਿਹੜੀਆਂ ਮੰਗਾਂ ਨੇ, ਬਰਾਬਰ ਕੰਮ ਬਰਾਬਰ ਤਨਖਾਹ, ਪੇ ਕਮਿਸ਼ਨ ਦਾ ਬਕਾਇਆ, ਪੈਨਸ਼ਨ ਦੀ ਪੁਰਾਣੀ ਪੈਨਸ਼ਨ ਬਹਾਲੀ, ਇਹ ਸਾਰੇ ਜਿਹੜੇ 14-15 ਇਸ਼ੂ ਨੇ, ਇਹਨਾਂ ਨੂੰ ਬੈਠ ਕੇ ਗੱਲਬਾਤ ਕੀਤੀ ਜਾਵੇ ਤਾਂ ਜੋ 2027 ਦੇ ਵਿੱਚ ਤੁਹਾਨੂੰ ਭੁਗਤਾਨ ਨਾ ਕਰਨਾ ਪਵੇ। ਤੇ ਅੱਜ ਬਾਬਾ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ, ਅਰਜ਼ੋਈ ਕੀਤੀ ਹੈ ਵੀ ਘੱਟੋ ਘੱਟ ਇਹਨਾਂ ਨੂੰ ਸੁਮੱਤ ਬਖਸ਼ੋ, ਜਿਹੜਾ ਤੁਹਾਡਾ ਨਾਂ ਲੈ ਕੇ, ਭਗਤ ਸਿੰਘ ਦੀ ਫੋਟੋ ਲਾ ਕੇ, ਭਗਤ ਸਿੰਘ ਦੀ ਪੱਗ ਬੰਨ੍ਹ ਕੇ ਇਹਨਾਂ ਨੇ ਵੋਟਾਂ ਮੰਗੀਆਂ ਤੇ ਐਡਾ ਵੱਡਾ ਬਦਲਾਅ ਜਿਹੜਾ ਹੈ ਇਹਨਾਂ ਨੇ ਲਿਆਂਦਾ। ਪਰ 4 ਸਾਲਾਂ ਦੇ ਵਿੱਚ ਹੁਣ ਤੱਕ ਨਾ ਤਾਂ ਦਲਿਤ ਵਰਗ ਦਾ, ਨਾ ਵਰਕਿੰਗ ਕਲਾਸ ਦਾ, ਨਾ ਮਜ਼ਦੂਰਾਂ ਦਾ ਹੁਣ ਤੱਕ ਇਹਨਾਂ ਨੇ ਕੋਈ ਸਾਰ ਨਹੀਂ ਲਈ, ਕੋਈ ਕੰਮ ਨਹੀਂ ਕੀਤਾ। ਅੱਜ ਦੇ ਦਿਨ ਅਸੀਂ ਤਿੰਨ ਚਾਰ ਅਨਾਉਂਸਮੈਂਟਾਂ ਕੀਤੀਆਂ ਨੇ। ਸੋ ਅੱਜ ਅਸੀਂ ਰੈਲੀ ਕਰਕੇ ਬਾਬਾ ਸਾਹਿਬ ਨੂੰ ਸ਼ਰਧਾ ਸੁਮਨ ਭੇਟ ਕਰਦੇ ਹਾਂ ਔਰ ਰੈਲੀ ਕਰਕੇ ਮੰਗ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਵੀ ਜਿੰਨੇ ਵੀ ਸਾਥੀ ਸਾਡੇ ਕੱਚੇ ਕਾਮੇ ਨੇ, ਦੂਜੇ ਨੇ, ਤੀਜੇ ਨੇ, ਉਹ ਸਾਥੀ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਬੜੀ ਜ਼ਿੰਮੇਵਾਰੀ, ਇਮਾਨਦਾਰੀ ਨਾਲ ਸ਼ਾਮਲ ਹੋਣਗੇ। ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼। ਚਾਹ ਪੀਏ।